ਕੀ ਨਾਮ ਤੁਹਾਡਾ?
ਅੰਕੁਸ਼ ਮਹਾਜਨ।
ਅੰਕੁਸ਼ ਜੀ, ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਵਾਪਰੀ?
ਉਹ ਅਸੀਂ ਚਾਹ ਪੀਂਦੇ ਪਏ ਸੀ ਗਰੁੱਪ ਦੇ ਨਾਲ ਆਪਣੇ ਤੇ ਪਿੱਛੇ ਆਪਣਾ ਜਦੋਂ ਪੈਸੇ ਦੇਣ ਲੱਗੇ ਆ ਤੇ ਦੇਖਿਆ ਪਰਸ ਨਹੀਂ ਹੈਗਾ ਸੀ।
ਜੀ। ਜੀ।
ਅਸੀਂ ਕਿਹਾ ਕਿ ਇਹਨੇ ਆਪਣੀ ਤਮਾਸ਼ਬੀਨੀ ਕੀਤੀ ਹੈ, ਲੇਕਿਨ ਉਹ ਸਾਰੇ ਯਾਰ ਦੋਸਤ ਕਹਿੰਦੇ ਨਹੀਂ, ਕੋਈ ਤਮਾਸ਼ਬੀਨੀ ਨਹੀਂ ਹੈਗੀ।
ਹਾਂ। ਜੀ।
ਤੇ ਅਸੀਂ ਚੈੱਕ ਕੀਤਾ ਆਪਣਾ ਸੀਸੀਟੀਵੀ ਇਹਨਾਂ ਦਾ ਜਿਹੜਾ ਲੱਗਾ ਹੋਇਆ ਸੀ, ਉਹਦੇ ਚ ਕੁੱਤੇ ਸਾਡਾ ਪਰਸ ਜੇਬ ਚੋਂ ਨਿਕਲ ਗਿਆ ਤੇ ਕੁੱਤਾ ਦਾ ਚ ਹੈਗਾ ਸੀ, ਉਹਨੇ ਚੁੱਕ ਕੇ ਇੱਧਰ ਨੂੰ ਦੌੜਿਆ ਆਪਣਾ ਲਾਰੈਂਸ ਰੋਡ ਨੂੰ, ਪਰਸ ਲੈ ਕੇ ਮਾਰਕੀਟ ਦੇ ਵਿੱਚ।
ਸੀਸੀਟੀਵੀ। ਹੂੰ। ਹਾਂ, ਪਰਸ ਲੈ ਕੇ ਨਿਕਲ ਗਿਆ।
ਹੁਣ ਇਹ ਨਹੀਂ ਪਤਾ ਲੱਗਣ ਡਿਆ ਕਿ ਪਰਸ ਕਿੱਥੇ ਹੈਗਾ।
ਪਰਸ ਕਿੱਥੇ ਸੀ?
ਉਹਦੇ ਚ ਮੇਰੇ ਡਾਕੂ- ਜ਼ਰੂਰੀ ਡਾਕੂਮੈਂਟਸ ਹੈਗੇ ਸੀ ਤੇ ਮੇਰੇ ਕਾਰਡਸ ਹੈਗੇ ਆ, ਹੋਰ ਸਮਾਨ ਹੈਗਾ, ਲਾਇਸੈਂਸ ਹੈਗਾ, ਆਧਾਰ ਕਾਰਡ ਹੈਗਾ, ਪੈਨ ਕਾਰਡ ਹੈਗਾ।
ਹਾਂ,
ਤੇ ਪਲੀਜ਼ ਜਿਹਨੂੰ ਵੀ ਮਿਲਦਾ ਹੈ ਤੇ ਮੈਨੂੰ ਰਿਪਲਾਈ ਕਰੇ।
ਸੀਸੀਟੀਵੀ ਤੇ ਸਾਰਾ ਕੁਝ ਆਉਂਦਾ ਫਿਰ। ਆਪਣਾ ਅ, ਨਾਮ ਐਡਰੈਸ ਕੋਈ ਦੱਸ ਦਿਓ ਜਿਹੜਾ ਕਿ ਦੇਣਾ ਚਾਹਵੇ ਤਾਂ।
ਮੇਰਾ ਨਾਮ ਅੰਕੁਸ਼ ਮਹਾਜਨ ਹੈ, ਮੇਰਾ ਮੋਬਾਈਲ ਨੰਬਰ ਨੌਂ ਅੱਠ ਸੱਤ ਦੋ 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 ਚਾਰ ਛੇ ਸੱਤ ਅੱਠ ਹੈ। ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਇਹ ਸਮਾਨ ਮਿਲ ਗਿਆ ਹੈ ਤੇ ਮੈਂ ਉਹਨੂੰ ਲੋੜਵੰਦ ਦਾ ਇਨਾਮ ਦਿੱਤਾ ਜਾਏਗਾ।
ਅੱਛਾ ਸਰ, ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਕੁੱਤਾ, ਆਪਾਂ ਇਨਸਾਨੀ ਚੋਰ ਤੇ ਬੜੇ ਵੇਖੇ ਨੇ, ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਕਿ ਪਰਸ ਲੈ ਕੇ ਭੱਜ ਗਿਆ ਕੁੱਤਾ।
ਮੈਂ ਆਪ ਬਹੁਤ ਹੈਰਾਨ ਹਾਂ।
ਕੋਈ ਖਾਣ ਵਾਲੀ ਚੀਜ਼ ਹੋਵੇ ਤੇ ਗੱਲ ਵੱਖਰੀ ਹੈ, ਹਨਾ
ਕੁੱਤਾ ਕੁੱਤੇ ਕੁੱਤਿਆਂ ਨੂੰ ਤੇ ਹਮੇਸ਼ਾ ਕੋਈ ਨਾ ਕੋਈ ਚੀਜ਼ ਚਾਹੀਦੀ ਹੈ। ਲਿਫਾਫਾ ਵੀ ਡਿੱਗਾ ਤੇ ਉਹਨੇ ਚੁੱਕ ਕੇ ਲੈ ਨਾ, ਇਹ ਤੇ ਅਸੀਂ ਦੇਖਿਆ, ਲੇਕਿਨ ਪਰਸ ਲੈ ਗਿਆ।
ਜੀ। ਪਹਿਲੀ ਵਾਰੀ ਵੇਖਿਆ। ਹਾਂ, ਪੁਲਿਸ ਨੂੰ ਕੰਪਲੇਂਟ ਦੇ ਦਿੱਤੀ?
ਤੇ ਤੁਸੀਂ ਪਲੀਜ਼ ਜਰਾ ਪੁਲਿਸ ਵਾਲੇ ਉੱਥੇ ਬੈਠੇ ਹੋਏ ਸੀ ਤੇ ਅਸੀਂ ਭਾਈ ਨੂੰ ਕਿਹਾ ਤੇ ਭਾਈ ਕਹਿੰਦੇ ਪਹਿਲੇ ਬਾਈਟ ਕਰਾ ਲਓ ਤੇ ਕੰਪਲੇਂਟ ਲਿਖਾ ਦਿੰਦੇ ਆ, ਉਸ ਤੋਂ ਬਾਅਦ ਭਾਈ ਜੋ ਵੀ ਕਹਿਣਗੇ ਅਸੀਂ ਕਰ ਦਾਂਗੇ।
ਪੁਲਿਸ ਨੂੰ ਕੰਪਲੇਂਟ ਦਿੱਤੀ ਇਹਦੀ?
ਗੁਰਵਿੰਦਰ ਸਿੰਘ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਦੁਕਾਨ ਹੈ?
ਲਾਰੈਂਸ ਰੋਡ ਹੈ, ਥ੍ਰੀ ਡੀ ਬੋਰਡ।
ਕੀ ਗੱਲ ਹੋਈ ਤੁਹਾਡੀ ਦੁਕਾਨ ਤੇ? ਕਾਫੀ ਕੰਮ
ਭਾਈ ਕਸਟਮਰ ਬੈਠਾ ਸੀ ਤੇ ਚਾਹ ਪੀ ਰਹੇ ਸੀ, ਉੱਠ ਕੇ ਆਇਆ ਕਿ ਮੇਰਾ ਪਰਸ ਡਿੱਗਾ ਵਾ ਤੇ ਸੀਸੀ ਕੈਮਰੇ ਚੈੱਕ ਕਰਨਾ। ਉਹਨੇ ਕੈਮਰਾ ਚੈੱਕ ਕੀਤਾ ਤੇ ਉਹ ਵੇਖਿਆ ਤੇ ਕੁੱਤਾ ਚੁੱਕ ਕੇ ਭੱਜ ਗਿਆ। ਅੱਗੇ ਲੋਕੀ ਵੇਖਦੇ ਚੁ- ਪੈਸੇ ਭੱਜਦੇ ਹੀ ਲੈ ਗਏ, ਹੁਣ ਕੁੱਤਾ ਲੈ ਕੇ ਭੱਜਦਾ ਪਿਆ।
ਦੁਬਾਰਾ ਕੁੱਤੇ ਤੋਂ ਅੱਗੇ ਵੀ ਲੋਕ ਬੜੇ ਪਰੇਸ਼ਾਨ।
ਪਰੇਸ਼ਾਨ ਹੋਏ ਜੀ, ਕੀ ਕਰੀਏ।
ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਨਾ ਕੁੱਤਾ ਚੋਰ?
ਅਸੀਂ ਪਹਿਲੀ ਵਾਰੀ ਵੇਖਿਆ ਜੀ, ਇਹਦੇ ਪੈਸੇ ਘਾਟ ਹੀ ਪਹਿਲੀ ਵਾਰੀ ਵੇਖਿਆ।
ਕੁੱਤਾ ਲੈ ਕੇ ਪਰਸ ਅੱਛਾ, ਵਿੱਚ ਕੀ ਕੀ ਸੀ?
ਕੁੱਤਾ ਲੈ ਨਿਕਲ ਗਿਆ, ਪਤਾ ਨਹੀਂ ਕਿੱਧਰ ਗਿਆ। ਉਹਦੇ ਪੈਸੇ ਹੈਗੇ ਕਿਸ ਤੋਂ, ਕਹਿੰਦਾ ਮੇਰੇ ਪੰਜ ਪੰਜ ਛੇ ਹਜ਼ਾਰ ਰੁਪਏ ਹੈਗਾ ਵਿੱਚ, ਡਾਕੂਮੈਂਟ ਸੀ, ਕਾਰਡ।
ਕਾਰਡ ਹੋਣੇ ਹੋਏ ਡੈਬਿਟ
ਅੱਛਾ, ਇਸ ਤਰ੍ਹਾਂ ਦਾ ਕਾਰਡ ਪਹਿਲੀ ਵਾਰੀ ਵੇਖਿਆ ਕਦੀ ਕਿ ਪਹਿਲੇ?
ਨਹੀਂ, ਪਹਿਲੀ ਵਾਰੀ ਵੇਖਿਆ ਜੀ ਕੁੱਤੇ ਵਾਲਾ।
ਸੀਸੀਟੀਵੀ ਤੇ ਸਾਰਾ ਕੁਝ ਆਇਆ ਜੀ?
ਹਾਂਜੀ, ਹਾਂ, ਉਹਨੇ ਦੇਖਿਆ ਜੀ, ਉਹਨਾਂ ਨੇ ਵਿਖਾਤਾ ਉਹਨੂੰ।
ਸੀਸੀਟੀਵੀ ਤੇ ਸਾਰਾ ਕੁਝ।
ਇਹ ਐਸ ਬਲਵੀਰ ਕੁਮਾਰ, ਨਾਵਲਟੀ ਚੌਂਕ ਜੀ।
ਕਿਹੜੀ ਜਗ੍ਹਾ ਡਿਊਟੀ? ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ। ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ, ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਦਾ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਜ ਵਿੱਚ ਵੀ ਆਇਆ ਕਿ ਕੁੱਤਾ ਪਰਸ ਵਿੱਚ ਫਿਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਕੋਈ ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।